ਨਰਿੰਦਰ ਕੌਰ ਜੀ ਦੀ ਰਚਨਾ ਕਹਾਣੀ ਹੋਇਆ ਕੀ ਜੇ ਧੀ ਜੰਮ ਪਈ, ਭਾਗ ਤੀਜਾ ਲੈ ਕੇ ਹਾਜ਼ਰ ਹਾਂ ਜੀ। ਚੰਨੋ ਨੂੰ ਪੜ੍ਹਦੀ ਦੇਖ ਲਾਲੀ ਨੂੰ ਆਪਣੇ ਦਿਨ ਯਾਦ ਆ ਜਾਂਦੇ। ਉਹ ਕਿਸ ਤਰ੍ਹਾਂ ਪੜ੍ਹਿਆ ਕਰਦੀ ਸੀ ਤੇ ਉਸ ਦੀ ਮਾਂ ਉਸ ਨੂੰ ਪੜ੍ਹਦੀ ਦੇਖ ਕੇ ਬਹੁਤ ਖੁਸ਼ ਹੁੰਦੀ ਸੀ। ਲਾਲੀ ਨੂੰ ਵੀ ਪੜ੍ਹਨ ਦਾ ਬਹੁਤ ਸ਼ੌਕ ਸੀ। ਲਾਲੀ ਦੇ ਘਰਦਿਆਂ ਦਾ ਵੀ ਬਹੁਤ ਦਿਲ ਸੀ ਕਿ ਲਾਲੀ ਪੜ੍ਹੇ। ਲਾਲੀ ਵੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਲਾਲੀ ਹਮੇਸ਼ਾ ਆਪਣੀ ਜਮਾਤ ਵਿੱਚੋਂ ਵਧੀਆ ਨੰਬਰ ਲੈ ਕੇ ਪਾਸ ਹੁੰਦੀ ਸੀ। ਪਰ ਲਾਲੀ ਦੇ ਪਿਤਾ ਜੀ ਦੀ ਮੌਤ ਤੋਂ ਬਾਅਦ ਉਸ ਦਾ ਵਿਆਹ ਜਲਦੀ ਕਰ ਦਿੱਤਾ, ਜਿਸ ਕਾਰਨ ਲਾਲੀ ਦੇ ਸੁਪਨੇ ਅਧੂਰੇ ਰਹਿ ਗਏ। ਪਰ ਹੁਣ ਲਾਲੀ ਆਪਣੇ ਸੁਪਨਿਆਂ ਨੂੰ ਪੂਰੇ ਹੁੰਦੇ ਦੇਖ ਰਹੀ ਸੀ। ਚੰਨੋ ਵੀ ਆਪਣੀ ਮਾਂ ਦੇ ਵਾਂਗ ਹੀ ਸੀ। ਉਹ ਆਪਣੀ ਪੜ੍ਹਾਈ ਨੂੰ ਕਦੀ ਵੀ ਛੱਡ ਕੇ ਹਰ ਕੰਮ ਪੂਰਾ ਕਰਦੀ ਸੀ। ਕਈ ਵਾਰ ਜੇਕਰ ਕਿਸੇ ਕਾਰਨ ਉਸਦਾ ਸਕੂਲ ਦਾ ਕੰਮ ਅਧੂਰਾ ਰਹਿ ਜਾਣਾ, ਤਾਂ ਉਹ ਦੇਰ ਰਾਤ ਤੱਕ ਜਾਗਦੀ ਤੇ ਆਪਣਾ ਕੰਮ ਪੂਰਾ ਕਰਕੇ ਹਟਦੀ, ਨਹੀਂ ਦੂਸਰੇ ਦਿਨ ਸਵੇਰੇ ਉੱਠ ਕੇ ਪੂਰਾ ਕਰਦੀ। ਲਾਲੀ ਆਪਣੀ ਧੀ ਦੀ ਲਗਨ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਤੇ ਸੋਚਦੀ ਕਿ ਮੈਂ ਆਪਣੀ ਧੀ ਨੂੰ ਪੜ੍ਹਨ ਦੇਵਾਂਗੀ। ਮੈਂ ਆਪਣੇ ਵਾਂਗ ਉਸ ਦੇ ਸੁਪਨਿਆਂ ਵਿੱਚ ਆਈ ਰੁਕਾਵਟ ਦਾ ਡਟ ਕੇ ਸਾਹਮਣਾ ਕਰਾਂਗੀ ਤੇ ਆਪਣੀ ਧੀ ਨੂੰ ਹਰ ਮੁਕਾਮ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੀ। ਲਾਲੀ ਨੇ ਤਰਸੇਮ ਨਾਲ ਇਹ ਗੱਲ ਸਾਂਝੀ ਕੀਤੀ ਕਿ ਜ਼ਿੰਦਗੀ ਵਿੱਚ ਕੁਝ ਵੀ ਹੋ ਜਾਵੇ, ਅਸੀਂ ਆਪਣੀ ਧੀ ਦੀ ਖੁਸ਼ੀ ਨੂੰ ਅੱਖੋਂ ਓਹਲੇ ਨਹੀਂ ਕਰਨਾ। ਤਰਸੇਮ ਨੇ ਕਿਹਾ, ਜਿਸ ਦਿਨ ਦੀ ਚੰਨੋ ਜੰਮੀ ਹੈ, ਆਪਾਂ ਉਸ ਨੂੰ ਕਦੀ ਦੁਖੀ ਨਹੀਂ ਹੋਣ ਦਿੱਤਾ, ਹਮੇਸ਼ਾ ਖੁਸ਼ ਹੀ ਰੱਖਿਆ ਹੈ ਤੇ ਅੱਗੇ ਵੀ ਖੁਸ਼ ਹੀ ਰੱਖਾਂਗੇ। ਸਹੀ ਕਿਹਾ ਤੁਸੀਂ, ਰੱਬ ਨੇ ਜੇਕਰ ਸਾਨੂੰ ਧੀ ਦਿੱਤੀ ਹੈ, ਇਸ ਪਿੱਛੇ ਵੀ ਉਸ ਦਾ ਕੋਈ ਕਾਰਨ ਹੋਵੇਗਾ, ਲਾਲੀ ਨੇ ਤਰਸੇਮ ਨੂੰ ਕਿਹਾ। ਤਰਸੇਮ ਨੇ ਲਾਲੀ ਨੂੰ ਉੱਤਰ ਦਿੱਤਾ, ਅਸੀਂ ਆਪਣੀ ਧੀ ਨੂੰ ਪੜ੍ਹਾਉਣਾ ਹੈ ਤਾਂ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕੇ। ਉਸਦੇ ਸੁਪਨੇ ਪੂਰੇ ਕਰਨੇ ਨੇ ਹਰ ਹਾਲਤ ਦੇ ਵਿੱਚ। ਇਸ ਤਰ੍ਹਾਂ ਦਿਨ ਲੰਘਦੇ ਗਏ। ਦੇਖਦੇ ਹੀ ਦੇਖਦੇ ਚੰਨੋ 10ਵੀਂ ਜਮਾਤ ਵਿੱਚ ਹੋ ਗਈ। ਚੰਨੋ ਦਾ ਭਰਾ ਲਾਡੀ ਉਸ ਦੀ ਪੜ੍ਹਾਈ ਵਿੱਚ ਮਦਦ ਕਰਦਾ ਸੀ, ਪਰੰਤੂ ਹੁਣ ਉਹ ਖੇਤੀ ਦੇ ਕੰਮ ਵਿੱਚ ਜ਼ਿਆਦਾ ਵਿਅਸਤ ਰਹਿੰਦਾ, ਤਾਂ ਕਿ ਉਸ ਕੋਲ ਚੰਨੋ ਨੂੰ ਪੜ੍ਹਾਈ ਵਿੱਚ ਸਹਾਇਤਾ ਕਰਨ ਦਾ ਸਮਾਂ ਨਾ ਮਿਲਦਾ। ਪਿੰਡ ਵਿੱਚ ਲੋਕ ਬਹੁਤ ਘੱਟ ਪੜ੍ਹੇ ਲਿਖੇ ਸਨ, ਕਿਉਂਕਿ ਜੋ ਪੜ੍ਹ ਜਾਂਦਾ ਉਹ ਸ਼ਹਿਰ ਚਲਾ ਜਾਂਦਾ ਤੇ ਉੱਥੇ ਦਾ ਹੀ ਹੋ ਕੇ ਰਹਿ ਜਾਂਦਾ।
ਲਾਡੀ ਵੀ 10 ਪਾਸ ਹੀ ਸੀ, ਇਸ ਲਈ ਹੀ ਉਹ ਪਿੰਡ ਖੇਤੀ ਕਰਦਾ ਸੀ। ਇਹ ਉਸਦੀ ਮਜਬੂਰੀ ਨਹੀਂ ਸੀ, ਸਗੋਂ ਉਸਦਾ ਸ਼ੌਕ ਸੀ। ਇਹ ਨਹੀਂ ਕਿ ਲਾਡੀ ਨੇ ਅੱਗੇ ਪੜ੍ਹਨਾ ਨਹੀਂ ਸੀ, ਪਰ ਉਹ ਆਪਣਾ ਪਿੰਡ ਨਹੀਂ ਸੀ ਛੱਡਣਾ ਚਾਹੁੰਦਾ। ਉਸਨੇ ਆਪਣੀ ਖੇਤੀ ਨੂੰ ਚੁਣਿਆ ਤੇ ਉਹ ਖੇਤੀ ਕਰਨ ਲੱਗ ਪਿਆ। ਉਸਦਾ ਖਿਆਲ ਸੀ ਕਿ ਅੱਗੇ ਦੀ ਅੱਗੇ ਪੜ੍ਹਨ ਨਾਲੋਂ ਉਹ ਆਪਣੀ ਭੈਣ ਚੰਨੋ ਦੀ ਸਹਾਇਤਾ ਕਰੇ। ਚੰਨੋ ਦੀ ਪੜ੍ਹਾਈ ਵਿੱਚ ਸਹਾਇਤਾ ਕੌਣ ਕਰੇ, ਇਹ ਫਿਕਰ ਹੁਣ ਸਾਰੇ ਪਰਿਵਾਰ ਨੂੰ ਸੀ। ਪਰ ਕਹਿੰਦੇ ਨੇ ਵੀ ਜਿਸ ਕੰਮ ਨੂੰ ਪੂਰਾ ਕਰਨ ਲਈ ਪੂਰੀ ਲਗਨ ਲਗਾ ਦਿੱਤੀ ਜਾਵੇ ਤਾਂ ਉਹ ਕੰਮ ਹਰ ਹਾਲਤ ਵਿੱਚ ਹੋ ਕੇ ਹੀ ਰਹਿੰਦਾ ਹੈ। ਕੁਝ ਅਜਿਹਾ ਹੀ ਚੰਨੋ ਨਾਲ ਵੀ ਹੋਣ ਵਾਲਾ ਸੀ। ਇਹ ਕਹਾਣੀ ਅਜੇ ਅਧੂਰੀ ਹੈ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਤਾਂ ਕਿ ਪੂਰੀ ਕਹਾਣੀ ਦਾ ਪਤਾ ਚੱਲ ਸਕੇ। ਨਰਿੰਦਰ ਕੌਰ ਖਟੜਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।